ਓ ਰਾਂਝਾ ਨਾਲ ਹਟਕੋਰਿਆਂ ਕਹਿਣ ਲੱਗਾ, ਨੀ ਹੀਰੇ ਸਿੱਖ ਲੈ ਵੱਲ ਦਿਲਦਾਰੀਆਂ ਦੇ। ਤੱਤੇ ਤਵੇ ਤੇ ਪਾਣੀ ਦੀ ਛਿੱਟ ਵਾਂਗਰਾਂ ਨੀ ਉੱਡ ਜਾਂਦੇ ਨੀ ਇਸ਼ਕ ਕੁਆਰੀਆਂ ਦੇ। ਓ ਇੱਕ ਕੁੜੀ ਨਾਲ ਕੀਤਾ ਪਿਆਰ, ਓ ਸਾਨੂੰ ਛੱਡ ਗਈ ਅੱਧ ਵਿਚਕਾਰ, ਨਾਮ ਉਹਦਾ ਲੈਣਾ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਹੋ ਇੱਕ ਕੁੜੀ ਨਾਲ ਕੀਤਾ ਪਿਆਰ, ਸਾਨੂੰ ਛੱਡ ਗਈ ਅੱਧ ਵਿਚਕਾਰ, ਨਾਮ ਉਹਦਾ ਲੈਣਾ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਤੇਰੇ ਕਦਮਾਂ ਦੇ ਵਿੱਚ ਰਹੇ ਵਿਛਾਉਂਦੇ ਗੀਜੇ ਨੀ, ਤੇਰੇ ਕਦਮਾਂ ਦੇ ਵਿੱਚ ਰਹੇ ਵਿਛਾਉਂਦੇ ਗੀਜੇ ਨੀ। ਓ ਤੈਨੂੰ ਹਾਸੇ ਦੇ ਕੇ ਰੋਣੇ ਮੁੱਲ ਖਰੀਦੇ ਨੀ, ਓ ਤੈਨੂੰ ਹਾਸੇ ਦੇ ਕੇ ਰੋਣੇ ਮੁੱਲ ਖਰੀਦੇ ਨੀ। ਔਰ ਉਦੋਂ ਹਰ ਵੇਲੇ ਸੀ ਕਰਦੀ, ਜਿੰਦ ਨਹੀਂ ਵਿਛੋੜਾ ਜਰਦੀ ਵਾਂਗ ਸੁਦੈਣੇ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਇੱਕ ਕੁੜੀ ਨਾਲ ਕੀਤਾ ਪਿਆਰ, ਸਾਨੂੰ ਛੱਡ ਗਈ ਅੱਧ ਵਿਚਕਾਰ, ਨਾਮ ਉਹਦਾ ਲੈਣਾ ਨੀ। ਜਾ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਸਾਨੂੰ ਦਿੱਤਾ ਡੋਬ ਨਸੀਬਾਂ ਬਾਜੀ ਹਰ ਗਏ ਨੀ, ਜਿਵੇਂ ਪੱਕੀਆਂ ਫਸਲਾਂ ਗੜੇ ਅਚਾਨਕ ਵਰ ਗਏ ਨੀ। ਸਾਨੂੰ ਦਿੱਤਾ ਡੋਬ ਨਸੀਬਾਂ ਬਾਜੀ ਹਰ ਗਏ ਨੀ। ਸਾਨੂੰ ਦਿੱਤਾ ਡੋਬ ਨਸੀਬਾਂ ਬਾਜੀ ਹਰ ਗਏ ਨੀ, ਜਿਵੇਂ ਪੱਕੀਆਂ ਫਸਲਾਂ ਗੜੇ ਅਚਾਨਕ ਵਰ ਗਏ ਨੀ। ਉਹ ਕਿਹੋ ਜਿਹੀਆਂ ਸੀ ਘੜੀਆਂ, ਅੱਖਾਂ ਜਿਸ ਵੇਲੇ ਸੀ ਲੜੀਆਂ। ਉਹ ਕਿਹੋ ਜਿਹੀਆਂ ਸੀ ਘੜੀਆਂ, ਅੱਖਾਂ ਜਿਸ ਵੇਲੇ ਸੀ ਲੜੀਆਂ, ਵਕਤ ਕੁਲੈਣਾ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਸਾਨੂੰ ਸੱਟ ਇਸ਼ਕ ਦੀ ਵੱਜੀ ਪੈਣ ਤਰਾਟਾਂ ਨੀ।
ਤੈਨੂੰ Binder ਕਹਿੰਦਾ ਦੂਰ ਪਿਆਰ ਦੀਆਂ ਵਾਟਾਂ ਨੀ, ਸਾਨੂੰ ਸੱਟ ਇਸ਼ਕ ਦੀ ਵੱਜੀ ਪੈਣ ਤਰਾਟਾਂ ਨੀ। ਤੈਨੂੰ Binder ਕਹਿੰਦਾ ਦੂਰ ਪਿਆਰ ਦੀਆਂ ਵਾਟਾਂ ਨੀ, ਅਸੀਂ ਹੱਥੀਂ ਮੌਤ ਸਹੇੜੀ, ਚੜ੍ਹ ਬੈਠੇ ਪਿਆਰ ਦੀ ਬੇੜੀ। ਅਸੀਂ ਹੱਥੀਂ ਮੌਤ ਸਹੇੜੀ, ਚੜ੍ਹ ਬੈਠੇ ਪਿਆਰ ਦੀ ਬੇੜੀ, ਰੁੜੇ ਵਿੱਚ ਵਹਿਣਾ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਇੱਕ ਕੁੜੀ ਨਾਲ ਕੀਤਾ ਪਿਆਰ, ਸਾਨੂੰ ਛੱਡ ਗਈ ਅੱਧ ਵਿਚਕਾਰ, ਨਾਮ ਉਹਦਾ ਲੈਣਾ ਨੀ। ਜਾ ਤੂੰ ਜਿਉਂਦੀ ਵਸਦੀ ਰਹਿ, ਹੋਰ ਕੁਝ ਕਹਿਣਾ ਨਹੀਂ। ਜਾ।